ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦ ਟ੍ਰਿਬਿਊਨ ਦੀ ਅਖਬਾਰ 'ਚ ਆ ਫੋਟੋ ਲੱਗੀ ਹੈ ਆਮ ਆਦਮੀ ਪਾਰਟੀ ਦੇ ਤਿੰਨ ਰਾਜ ਸਭਾ ਐਮਪੀਆਂ ਨੂੰ ਕਹਿੰਦੇ ਜੀ ਸਟਾਰ ਕੰਪੇਨਰ ਲਿਸਟ 'ਚ ਨਹੀਂ ਪਾਇਆ। ਇੱਥੇ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਕਹਿੰਦੇ ਆ ਵੀ ਅਸੀਂ ਤੇਰਾਂ ਜ਼ੀਰੋ ਕਰਨਾ ਹੈ, ਉਹਨਾਂ ਨੇ ਪਹਿਲਾਂ ਬਾਨਵੇਂ ਜੀ ਬਾਨਵੇਂ ਜਿਤਾਏ ਪੰਜਾਬ ਨੇ ਉਹਨਾਂ ਨੂੰ, ਬਾਨਵੇਂ ਜ਼ੀਰੋ ਕੀਤਾ, ਫਿਰ ਰਾਜ ਸਭਾ 'ਚ ਸੱਤ ਜ਼ੀਰੋ ਕੀਤਾ। ਜਦੋਂ ਸਿਮਰਨਜੀਤ ਸਿੰਘ ਮਾਨ ਲੋਕ ਸਭਾ ਦੇ ਵਿੱਚ ਪੰਜਾਬ ਦੇ ਮਜਲੂਮਾਂ ਦੇ, ਸਿੱਖਾਂ ਦੇ, ਚੰਡੀਗੜ੍ਹ ਦੇ, ਪੰਜਾਬੀ ਬੋਲਦੇ ਇਲਾਕਿਆਂ ਦੇ ਤੇ ਆਦੀਵਾਸੀਆਂ ਦੇ, ਮਲ- ਮਜਲੂਮਾਂ ਦੇ, ਰੰਗਰੇਟਿਆਂ ਦੇ ਮੁੱਦੇ ਚੱਕ ਰਹੇ ਸੀ, ਤਾਂ ਇਹ ਸੱਤ ਕਿੱਥੇ ਸੀਗੇ ਜਿਨ੍ਹਾਂ ਨੂੰ ਪਹਿਲਾਂ ਸੱਤ ਜ਼ੀਰੋ ਕੀਤਾ ਸੀ? ਸੋ ਭਗਵੰਤ ਮਾਨ ਜੀ, ਆਮ ਆਦਮੀ ਪਾਰਟੀ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਕਾਂਗਰਸ ਨਾਲ ਤੁਹਾਡਾ ਗੱਠਜੋੜ ਉੱਤੇ ਹੈਗਾ ਹੈ, ਤੁਸੀਂ ਇੱਕ ਹੋ। ਪਹਿਲਾਂ ਤੁਹਾਨੂੰ ਸੱਤ ਜ਼ੀਰੋ ਕਿੰਨੀ ਵਾਰੀ ਕਰਤਾ ਤੇ ਹੁਣ ਤੇਰਾਂ ਜ਼ੀਰੋ ਦੇ ਤੁਸੀਂ ਸੁਪਨੇ ਲਾ ਲਓ। ਪੰਜਾਬ ਦੇ ਲੋਕ ਜਾਗ ਚੁੱਕੇ ਆ, ਇਹ ਜ਼ੀਰੋ ਤੇਰਾਂ ਪੱਕਾ ਹੋਣਾ। ਤੇ ਇੰਨੀਆਂ ਬੇਨਤੀਆਂ ਕਰਦਾ ਮੈਂ ਇਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਇਹਨਾਂ ਦੇ ਹਾਲ ਨੇ, ਇਹ ਜਿਤਾ ਕੇ ਫਿਰ ਤੁਹਾਨੂੰ ਪੁੱਛਦੇ ਨਹੀਂ, ਤੇ ਇਹਨਾਂ ਤੋਂ ਸੁਚੇਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।